ਸਤਿਗੁਰੂ ਤੇਰਾ ਹੀ ਆਸਰਾ। ਫੇਰ ਅਸੀਂ ਕੋਈ ਨਵੀਆਂ ਗੱਲਾਂ ਬਾਤਾਂ ਦੇ ਨਾਲ ਕੋਈ ਨਵੀਂ ਵੀਡੀਓ ਸ਼ੂਟ ਕਰਨ ਲੱਗੇ ਆਂ। ਅੱਜ ਅਸੀਂ ਪਾਉਣ ਲੱਗੇ ਆਂ ਝੋਨੇ ਦੀ ਪਰਾਲੀ ਨੂੰ ਲੈ ਕੇ, ਵੀ ਜਿਹੜੀ ਪਰਾਲੀ ਹੈ ਬਹੁਤ ਵੱਡੀ ਅੱਜ ਸਮੱਸਿਆ ਬਣ ਗਈ, ਪਰ ਇਹਦਾ ਪ੍ਰਬੰਧ ਕਿਹਨੇ ਕਰਨਾ ਸੀ, ਕਦੋਂ ਹੋਣਾ ਚਾਹੀਦਾ ਸੀ, ਇਹਦੇ ਤੇ ਅੱਜ ਮੈਂ ਚਾਨਣਾ ਪਾਉਣਾ ਚਾਹੁੰਦਾ ਹਾਂ ਪੰਜਾਬ ਦੇ ਲੋਕਾਂ ਨੂੰ ਤੇ ਜਿਨ੍ਹਾਂ ਨੇ ਅੱਜ ਤੋਂ ਪਹਿਲਾਂ ਸੱਤਾ ਦਾ ਆਨੰਦ ਭੋਗਿਆ, ਜਿਨ੍ਹਾਂ ਨੇ ਰਾਜ ਕੀਤਾ ਹੈ, ਮੈਂ ਉਹਨਾਂ ਨੂੰ ਕੁਝ ਸਵਾਲ ਕਰਦਾ ਹਾਂ। ਜਦੋਂ ਮਤਲਬ ਵੀ ਝੋਨਾ ਲੱਗਣਾ ਸ਼ੁਰੂ ਹੋਇਆ ਸੀ, ਇਹਦਾ ਪ੍ਰਬੰਧ ਉਦੋਂ ਤੋਂ ਹੋਣਾ ਜ਼ਰੂਰੀ ਸੀ। ਹਰ ਕੇ ਸਾਲ ਝੋਨਾ ਵਧਦਾ ਗਿਆ ਪਰ ਪ੍ਰਬੰਧ ਹੋਏ ਨਹੀਂ। ਤੇ 2022 ਦੇ ਵਿੱਚ ਆ ਕੇ ਸਰਕਾਰ ਬਣੀ ਆਮ ਆਦਮੀ ਪਾਰਟੀ ਦੀ, ਤੇ ਹੁਣ ਜਿਨ੍ਹਾਂ ਨੇ ਲੰਮਾ ਸਮਾਂ ਸੱਤਾ ਦਾ ਆਨੰਦ ਭੋਗਿਆ, ਜਿਨ੍ਹਾਂ ਨੇ ਲੰਮਾ ਸਮਾਂ ਰਾਜ ਕੀਤਾ ਹੈ, ਜਿਨ੍ਹਾਂ ਦੇ ਰਾਜ ਵਿੱਚ ਝੋਨਾ ਆਇਆ ਤੇ ਉਹਨਾਂ ਨੇ ਕੋਈ ਪ੍ਰਬੰਧ ਨਹੀਂ ਕੀਤੇ। ਤੇ ਅੱਜ ਸਾਰੇ ਦਾ ਸਾਰਾ ਜਿਹੜਾ ਘੜਾ ਉਹ ਮੁੱਖ ਮੰਤਰੀ ਸਿਰ ਤੋੜਦੇ ਆ ਜੀ, ਮੁੱਖ ਮੰਤਰੀ ਇਹਦਾ ਪ੍ਰਬੰਧ ਕਰੇ। ਮੰਨ ਕੇ ਚਲੋ ਜਦੋਂ ਝੋਨਾ ਆਇਆ ਸੀ ਤੇ ਉਸ ਸਮੇਂ ਕੋਈ ਨਾ ਕੋਈ ਪ੍ਰਬੰਧ ਕਰਦੇ ਰਹਿੰਦੇ, ਜਦੋਂ ਇਹ ਝੋਨਾ ਵਧਦਾ ਗਿਆ ਤੇ ਨਾਲ ਨਾਲ ਪ੍ਰਬੰਧ ਵੀ ਵਧਦੇ ਜਾਣੇ ਸੀ। ਜਾਣੀ ਕਿ ਉਸ ਸਮੇਂ ਕਿਸੇ ਨੇ ਗੌਰ ਨਹੀਂ ਕਰੀ, ਨਾ ਤਾਂ ਕਿਸਾਨਾਂ ਨੇ ਕਰੀ, ਨਾ ਮਤਲਬ ਸਾਡੇ ਦੇਸ਼ ਦੇ ਹੁਕਮਰਾਨਾਂ ਨੇ, ਜਿਨ੍ਹਾਂ ਨੇ ਰਾਜ ਕੀਤਾ ਉਹਨਾਂ ਨੇ ਕੀਤੀ। ਅੱਜ ਹੁਣ ਇਹ ਬਹੁਤ ਵੱਡੀ ਸਮੱਸਿਆ ਬਣੀ ਖੜ੍ਹੀ ਹੈ। ਜਿੰਨਾ ਝੋਨੇ ਦੀ ਪਰਾਲੀ ਵਧੀ ਹੈ, ਉਹਦੇ ਹੁਣ ਹੌਲੀ ਹੌਲੀ ਪ੍ਰਬੰਧ ਤਾਂ ਹੋ ਰਹੇ ਹੈ, ਪਰ ਜੇ ਉਦੋਂ ਤੋਂ ਹੀ ਪ੍ਰਬੰਧ ਕਰਨਾ ਲੱਗਦੇ, ਜੇ ਉਦੋਂ ਤੋਂ ਹੀ ਮਤਲਬ ਵੀ ਜਿਵੇਂ ਜਿਵੇਂ ਝੋਨੇ ਦੀ ਪਰਾਲੀ ਵਧੀ ਗਈ, ਜਿਵੇਂ ਜਿਵੇਂ ਝੋਨੇ ਦੀ ਪੈਦਾਵਾਰ ਵਧੀ ਜਾਂਦੀ ਸੀ, ਉਵੇਂ ਉਵੇਂ ਪ੍ਰਬੰਧ ਵਧੀ ਜਾਣੇ ਸੀ। ਜਾਣੀ ਕਿ ਪ੍ਰਬੰਧ ਤਾਂ ਤੁਹਾਥੋਂ ਨਹੀਂ ਹੋਏ, ਸਿਸਟਮ ਤਾਂ ਥੋਥੋਂ ਨਹੀਂ ਠੀਕ ਹੋਇਆ, ਤੇ ਅੱਜ ਦੋਸ਼ ਤੁਸੀਂ ਇਹਦੇ ਤੇ ਲਾਉਂਦੇ ਹੋ। ਤੁਹਾਨੂੰ ਮੇਰੇ ਸਵਾਲ ਹੈ, ਫਿਰ ਇਹਦਾ ਜਿਹੜਾ ਨੁਕਸਾਨ ਆ ਉਹ ਕਿਹਨੂੰ ਜ਼ਿਆਦਾ ਹੋਇਆ? ਜਿਹੜੇ ਤਕੜੇ ਹੁਕਮਰਾਨ ਆ, ਤੁਸੀਂ ਤਾਂ ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਇਲਾਜ ਕਰਾ ਲੈਂਦੇ ਆ, ਥੋੜ੍ਹਾ ਜਿਹਾ ਜਿਹੜਾ ਸਹਿੰਦਾ ਚੱਲ ਇੱਧਰਲੇ ਚੰਗੇ ਹਸਪਤਾਲਾਂ ਦੇ ਵਿੱਚੋਂ ਇਲਾਜ ਕਰਾ ਲੈਂਦਾ ਹੈ। ਇਹਦਾ ਨੁਕਸਾਨ ਦੱਬੇ ਕੁਚਲੇ ਲੋਕਾਂ ਨੂੰ ਹੋਇਆ, ਗਰੀਬ ਲੋਕਾਂ ਨੂੰ ਹੋਇਆ, ਚਾਹੇ ਉਹ ਦੁਕਾਨਦਾਰ ਗਰੀਬ ਹੈ, ਚਾਹੇ ਉਹ ਮਜ਼ਦੂਰ ਹੈ ਜਾਂ ਦੱਬੇ ਕੁਚਲੇ ਲੋਕ ਆ, ਉਹਨਾਂ ਦਾ ਜ਼ਿਆਦਾ ਨੁਕਸਾਨ ਹੋਇਆ। ਜਿਹੜੇ ਪ੍ਰਬੰਧ ਤੁਸੀਂ ਸਮੇਂ ਸਿਰ ਕਰਨੇ ਸੀ, ਉਧਰ ਤਾਂ ਧਿਆਨ ਨਹੀਂ ਦਿੱਤਾ ਤੇ ਇਹਦਾ ਜਿਹੜਾ ਨੁਕਸਾਨ ਹੈ ਉਹ ਦੱਬੇ ਕੁਚਲੇ ਲੋਕਾਂ ਨੂੰ ਹੋਇਆ, ਕਿਉਂਕਿ ਇਸ ਪ੍ਰਦੂਸ਼ਣ ਜ਼ਿਆਦਾ ਹੋ ਗਿਆ, ਬਿਮਾਰੀਆਂ ਲੱਗਦੀਆਂ, ਗਰੀਬ ਲੋਕਾਂ ਦਾ ਉਹ ਇਲਾਜ ਨਹੀਂ ਹੋ ਰਿਹਾ ਜਿਹੜਾ ਹੋਣਾ ਚਾਹੀਦਾ ਹੈ। ਪਰ ਇਹਦੇ ਪ੍ਰਬੰਧ ਤਾਂ ਤੁਸੀਂ ਕਰਨੇ ਸੀ ਨਾ। ਸਵਾਲ ਤਾਂ ਸਾਨੂੰ ਮਤਲਬ ਵੀ ਅੱਜ ਤੁਹਾਨੂੰ ਕਰਨੇ ਚਾਹੀਦੇ ਆ ਤੇ ਲੋਕਾਂ ਨੂੰ ਸਵਾਲ ਤੁਹਾਡੇ ਅੱਗੇ ਰੱਖਣੇ ਚਾਹੀਦੇ ਆ ਵੀ ਤੁਸੀਂ 20-20 ਸਾਲ ਰਾਜ ਕੀਤਾ, ਆਜ਼ਾਦੀ ਤੋਂ ਬਾਅਦ ਤੁਹਾਡਾ ਰਾਜ ਰਿਹਾ, ਤੁਹਾਡੇ ਰਾਜ ਦੇ ਵਿੱਚ ਝੋਨਾ ਆਇਆ, ਤੁਹਾਡੇ ਰਾਜ ਦੇ ਵਿੱਚ ਝੋਨੇ ਦੀ ਪੈਦਾਵਾਰ ਹੋਣ ਲੱਗੀ ਤੇ ਅੱਜ ਤੁਸੀਂ ਦੋਸ਼ ਇਹਦੇ ਤੇ ਲਾਉਂਦੇ ਆ। ਸਵਾਲ ਕਿਹਨੂੰ ਫਰਜ਼ ਬਣਦੇ ਆ? ਜਿਨ੍ਹਾਂ ਨੇ ਲੰਮਾ ਸਮਾਂ ਆਨੰਦ ਮਾਣਿਆ ਸੱਤਾ ਦਾ, ਤੁਹਾਨੂੰ ਸਵਾਲ ਕਰਾਂਗੇ। ਤੇ ਜਿਹੜਾ ਨੁਕਸਾਨ ਉਹ ਦੱਬੇ ਕੁਚਲੇ ਲੋਕਾਂ ਦਾ, ਗਰੀਬ ਲੋਕਾਂ ਦਾ ਹੋਇਆ, ਕਿਉਂਕਿ ਪ੍ਰਦੂਸ਼ਣ ਜ਼ਿਆਦਾ ਵੱਧ ਗਿਆ, ਬਿਮਾਰੀਆਂ ਲੱਗ ਗਈਆਂ। ਤਕੜਾ ਤਾਂ ਚੰਗੇ ਹਸਪਤਾਲ ਦੇ ਵਿੱਚੋਂ ਇਲਾਜ ਕਰਾ ਲੈਂਦਾ ਹੈ ਤੇ ਹਾਲ ਤਾਂ ਫਿਰ ਗਰੀਬਾਂ ਦਾ ਮਾੜਾ ਹੋਇਆ ਨਾ, ਦੱਬੇ ਕੁਚਲੇ ਲੋਕਾਂ ਦਾ ਮਾੜਾ ਹੋਇਆ। ਪ੍ਰਬੰਧ ਤੁਸੀਂ ਕਰਨੇ ਸੀ, ਦੋਸ਼ ਤੁਸੀਂ ਇਹਨੂੰ ਦੇਈ ਜਾਂਦੇ ਆ। ਜਦੋਂ ਝੋਨੇ ਦੀ ਪਰਾਲੀ ਆਈ ਸੀ ਉਦੋਂ ਤੋਂ ਪ੍ਰਬੰਧ ਕਰਨ ਲੱਗਦੇ, ਅੱਜ ਕਿੰਨਾ ਮਤਲਬ ਵੀ ਸਮੱਸਿਆ ਖੜ੍ਹੀ ਹੋ ਗਈ। ਤਾਂ ਇਸ ਵਾਸਤੇ ਇਹ ਸਮੱਸਿਆ ਦਾ ਹੱਲ ਤੁਸੀਂ ਕਰਨਾ ਸੀ, ਇਹ ਤੁਹਾਡੀਆਂ ਜ਼ਿੰਮੇਵਾਰੀਆਂ ਸੀ। ਇਹ ਅੱਜ ਅਸੀਂ ਤੁਹਾਨੂੰ ਸਵਾਲ ਕਰ ਰਹੇ ਹਾਂ ਜਿਨ੍ਹਾਂ ਨੇ ਲੰਮਾ ਸਮਾਂ ਪੰਜਾਬ ਦੀ ਧਰਤੀ ਤੇ ਸੱਤਾ ਦਾ ਆਨੰਦ ਮਾਣਿਆ। ਤਾਂ ਇੰਨਾ ਕੁਝ ਕਹਿੰਦੇ ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਕਿਉਂਕਿ ਸਮੇਂ ਦੀ ਲੋੜ ਹੈ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ।